ਜੀ ਦੋਸਤੋ, ਸਵਾਗਤ ਹੈ ਜੀ ਸਾਡੇ Animal farming ਦੇ ਪੇਜ ਉੱਤੇ। ਆਸ ਕਰਦੇ ਹਾਂ ਜੀ ਸਾਰੇ ਕਿਸਾਨ ਭਰਾ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਹੜੀ ਬਾਈ ਤੁਸੀਂ ਇਹ ਝੋਟੀ ਦੇਖਦੇ ਹੋ ਸਾਹਮਣੇ, ਇਹਦੀ ਉਮਰ ਹੈ ਜਿਹੜੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਉਮਰ ਹੈਗੀ ਇਹਦੀ ਸੱਤ ਸਾਲ। ਤੁਸੀਂ ਐ ਲਾ ਲਓ ਬਾਈ, ਸੱਤ ਸਾਲਾਂ ਦੇ ਵਿੱਚ ਪਸ਼ੂ ਵਿੱਚ ਜੇ ਆਪਾਂ ਚੰਗੀ ਕੇਅਰ ਕਰੀਏ ਤਾਂ ਤਿੰਨ ਵਾਰੀ ਸੂ ਪੈਂਦੇ ਨੇ, ਨਹੀਂ ਦੋ ਵਾਰੀ ਤਾਂ ਝੋਟੀਆਂ ਲਾਜ਼ਮੀ ਸੂ ਪੈਂਦੀਆਂ ਨੇ। ਤਾਂ ਜਿਹੜੀ ਇਹਦੀ ਉਮਰ ਆ ਸੱਤ ਸਾਲ ਹੋ ਗਈ ਤੇ ਕਨਸੀਵ ਇਹ ਹੋਈ ਆ ਹੁਣ ਜਾ ਕੇ। ਅੱਜ ਵੀ ਇਹ ਸਾਢੇ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਹੋਈ ਹੈ ਅੱਜ ਦੇ ਅੱਜ ਦਾ ਦਿਨ ਵਿੱਚ ਲਾ ਕੇ। ਇਹ ਆਪਣੀ ਕਰੀ ਤੀ ਬਾਈ ਚੁਰੰਜਾ ਦਿਨਾਂ ਦੀ ਚੈੱਕ ਪਾਸ, ਚੁਰੰਜਾ ਦਿਨਾਂ ਦੀ ਇਹ ਚੈੱਕ ਕਰੀ ਤੀ, ਅੱਜ ਸਾਢੇ ਤਿੰਨ ਮਹੀਨਿਆਂ ਦੀ ਇਹ ਪ੍ਰੈਗਨੈਂਟ ਹੋ ਗਈ। ਉਮਰ ਇਹਦੀ ਸੱਤ ਸਾਲ ਹੋ ਗਈ, ਦੰਦ ਇਹ ਛੇ ਹੋ ਰਹੀ ਹੈਗੀ, ਪੂਰੀ ਹੋ ਰਹੀ ਹੈ ਦੰਦ ਇਹ। ਤਾਂ ਬਾਈ ਇਹਦੇ ਉੱਤੇ ਹੀ ਨਹੀਂ ਪਤਾ ਵੀ ਕਿੰਨੇ ਕੁ ਡਾਕਟਰ ਟੱਪ ਗਏ ਕਨਸੀ ਮਤਲਬ ਗੱਭਣ ਕਰਾਉਣ ਵਾਸਤੇ। ਤਾਂ ਇਹਨੂੰ ਮਤਲਬ ਇੱਕ ਤਾਂ ਮਿਨਰਲ ਦੀ ਡੈਫੀਸ਼ੀਐਂਸੀ ਦੀ, ਜਿਹੜੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਮਿਨਰਲ ਪਾਊਡਰ ਦੱਸਿਆ ਕਰਦੇ ਆ, ਉਹ ਇਹਨੂੰ ਪਾਊਡਰ ਪਵਾਇਆ ਤੀ ਆਪਾਂ ਨੇ ਦੋ ਕੁ ਮਹੀਨੇ, ਦੋ ਕੁ ਮਹੀਨੇ ਮਿਨਰਲ ਇਹਨੂੰ ਪਾਇਆ ਤੇ ਇਹਦੀ ਜਿਹੜੀ ਆਈਯੂ ਹੈ ਦਵਾਈ ਤੇਰੀ ਇਨਫੈਕਸ਼ਨ ਕਿੱਲ ਕੀਤੀ। ਇਹ ਤੋਂ ਬਾਅਦ ਆਪਾਂ ਨੇ ਟੀਕਾ ਭਰਤਾ। ਪ੍ਰਧਾਨ ਬੁੱਲ ਤੋਂ ਇਹ ਪ੍ਰੈਗਨੈਂਟ ਹੈ, ਜਿਹੜਾ ਐਚ ਐਸ ਬੀ ਵਾਲਿਆਂ ਕੋਲੇ ਪ੍ਰਧਾਨ ਬੁੱਲ ਹੈ ਉਹ ਤੋਂ ਇਹ ਪ੍ਰੈਗਨੈਂਟ ਹੈ। ਵੀਡੀਓ ਬਣਾਉਣ ਦਾ ਖਾਸ ਮਕਸਦ ਕੀ ਹੈ ਵੀ ਜਦੋਂ ਆਪਾਂ ਇਹਨਾਂ ਨੂੰ ਪੂਰੀ ਤਰ੍ਹਾਂ ਡਾਈਟ ਨਹੀਂ ਦਿੰਦੇ ਜਾਂ ਕਿਤੇ ਨਾ ਕਿਤੇ ਜਾ ਕੇ ਦਿੱਕਤ ਇਹਨਾਂ ਨੂੰ ਆ ਜਾਂਦੀ ਹੈ, ਫਿਰ ਇਹ ਰਿਪੀਟ ਮਾਰਨ ਲੱਗ ਜਾਂਦੀਆਂ ਨੇ ਬਾਈ, ਠੀਕ ਹੈ। ਬਾਕੀ ਬਾਈ ਦੱਸ ਦੂਗਾ ਵੀ ਕਿੰਨੇ ਚਿਰ ਦੀ ਹੋਊਗੀ। ਪਿੰਡ ਇਹ ਕੁਲਰੀ ਹੈ, ਜ਼ਿਲ੍ਹਾ ਬਾਈ ਮਾਨਸਾ।